Good morning, students. ਅੱਜ ਜੀ ਆਪਾਂ ਆਪਣੀ ਵੰਨਗੀ ਬੁੱਕ ਸਟਾਰਟ ਕਰਨ ਜਾ ਰਹੇ ਹਾਂ। ਵੰਨਗੀ ਬੁੱਕ ਦਾ ਕਹਾਣੀ ਭਾਗ, ਪਹਿਲੀ ਕਹਾਣੀ ਕੁਲਫੀ। ਕੁਲਫੀ ਕਹਾਣੀ ਹੈ ਜਿਹੜੀ ਪ੍ਰੋਫੈਸਰ ਸੁਜਾਨ ਸਿੰਘ ਦੀ ਰਚਨਾ ਹੈ। ਜਿਹੜੇ ਪ੍ਰੋਫੈਸਰ ਸੁਜਾਨ ਸਿੰਘ ਨੇਗੇ, ਉਹ ਇੱਕ ਆਮ ਇਨਸਾਨ ਦੀ ਜ਼ਿੰਦਗੀ ਬਾਰੇ ਆਪਣੀਆਂ ਰਚਨਾਵਾਂ ਵਿੱਚ ਲਿਖਦੇ ਨੇ। ਉਹਨਾਂ ਦਾ ਮੁੱਖ ਵਿਸ਼ਾ ਹੁੰਦਾ ਆਪਣੇ ਸਮਾਜ ਦਾ ਸਮਾਜਿਕ ਅਤੇ ਆਰਥਿਕ ਢਾਂਚੇ ਨੂੰ ਬਿਆਨ ਕਰਨਾ। ਇਸੇ ਤਰ੍ਹਾਂ ਉਹਨਾਂ ਨੇ ਕੁਲਫੀ ਕਹਾਣੀ ਵਿੱਚ ਇੱਕ ਮੱਧਮ ਵਰਗ ਦੇ ਇਨਸਾਨ ਦੀ ਜਿਹੜੀ ਆਰਥਿਕ ਹਾਲਤ ਨੂੰ ਪੇਸ਼ ਕੀਤਾ ਕਿ ਉਹ ਕਿਵੇਂ ਆਪਣੀਆਂ ਮੁਸ਼ਕਿਲਾਂ ਨਾਲ ਆਪਣਾ ਗੁਜ਼ਾਰਾ ਕਰਦਾ ਹੈਗਾ। ਕਹਾਣੀ ਸਟਾਰਟ ਕਰਦੇ ਹਾਂ ਜੀ। ਜੂਨ ਦੇ ਮਹੀਨੇ ਦੁਪਹਿਰ ਵੇਲੇ ਕਹਾਣੀਕਾਰ ਸਫ਼ 'ਤੇ ਲੰਮਾ ਪਿਆ ਆਪਣੀਆਂ ਆਰਥਿਕ ਮੁਸ਼ਕਿਲਾਂ ਬਾਰੇ ਸੋਚ ਰਿਹਾ ਸੀ। ਇੰਨੇ ਨੂੰ ਬਾਹਰ ਕੁਲਫੀ ਵਾਲੇ ਨੇ ਹੋਕਾ ਦਿੱਤਾ। ਅਜੇ ਉਸ ਦੀ ਨੀਂਦ ਪੂਰੀ ਨਹੀਂ ਹੋਈ ਸੀ ਕਿ ਉਸ ਨੂੰ ਉਸ ਦੇ ਛੋਟੇ ਕਾਕੇ ਨੇ ਹੁਲਾਨ ਕੇ ਜਗਾਇਆ ਤੇ ਖਰਚਣ ਲਈ ਇੱਕ ਟਕਾ ਮੰਗਿਆ, ਪਰ ਮਹੀਨੇ ਦੀ 26 ਤਰੀਕ ਹੋਣ ਕਰਕੇ ਕਹਾਣੀਕਾਰ ਦੀ ਜੇਬ ਵਿੱਚ ਇੱਕ ਪੈਸਾ ਵੀ ਨਹੀਂ ਸੀ। ਇਸ ਸਮੇਂ ਹੀ ਕਹਾਣੀਕਾਰ ਨੂੰ ਬਾਹਰੋਂ ਮੁਰਮੁਰੇ ਵਾਲੇ ਦਾ ਹੋਕਾ ਸੁਣਾਈ ਦਿੱਤਾ ਤੇ ਕਾਕਾ ਟਕਾ ਲੈਣ ਲਈ ਜ਼ਿੱਦ ਕਰਨ ਲੱਗਾ। ਕਹਾਣੀਕਾਰ ਨੇ ਕਾਕੇ ਨੂੰ ਕਿਹਾ ਕਿ ਟਕਾ ਭੈੜਾ ਹੁੰਦਾ ਹੈ, ਪਰ ਕਾਕਾ ਇਸ ਗੱਲ ਨਾਲ ਸਹਿਮਤ ਨਾ ਹੋਇਆ। ਫਿਰ ਜਦੋਂ ਕਹਾਣੀਕਾਰ ਨੇ ਕਿਹਾ ਕਿ ਮੁਰਮੁਰਾ ਭੈੜਾ ਹੁੰਦਾ ਹੈ, ਤਾਂ ਕਾਕਾ ਕਹਿਣ ਲੱਗਾ ਕਿ ਨਹੀਂ, ਮੁਰਮੁਰਾ ਮਿੱਠਾ ਹੁੰਦਾ ਹੈ। ਕਹਾਣੀਕਾਰ ਨੇ ਕਾਕੇ ਨੂੰ ਜ਼ਿੱਦ ਨਾ ਛੱਡਦਾ ਦੇਖ ਕੇ ਕਿਹਾ, ਅਸੀਂ ਸ਼ਾਮੀਂ ਬਾਜ਼ਾਰੋਂ ਕੁਲਫੀ ਖਾਵਾਂਗੇ। ਕਾਕਾ ਕੁਲਫੀ ਖਾਣ ਲਈ ਮੰਨ ਗਿਆ। ਕਹਾਣੀਕਾਰ ਕਿਸੇ ਛਾਬੜੀ ਵਾਲੇ ਦੇ ਆਉਣ ਤੋਂ ਡਰਦਾ ਕੜਕਦੀ ਧੁੱਪ ਵਿੱਚ ਘਰੋਂ ਬਾਹਰ ਚਲਾ ਗਿਆ ਅਤੇ ਸੜਕ 'ਤੇ ਘੁੰਮਦਾ ਸੋਚ ਰਿਹਾ ਸੀ ਕਿ ਉਹ ਤਨਖਾਹ ਦੇ ਵਾਧੇ ਲਈ ਆਪਣੇ ਮਾਲਕ ਨਾਲ ਟੱਕਰ ਲੈਣ ਜੋਗਾ ਨਹੀਂ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਉਸ ਦੀ ਨੌਕਰੀ ਤੋਂ ਜਵਾਬ ਮਿਲ ਜਾਵੇਗਾ। ਸ਼ਾਮ ਨੂੰ ਇਹ ਸਮਝ ਕੇ ਕਿ ਕਾਕਾ ਸੌਂ ਗਿਆ ਹੋਵੇਗਾ, ਕਹਾਣੀਕਾਰ ਕਾਹਲੀ-ਕਾਹਲੀ ਘਰ ਆਇਆ, ਪਰ ਕਾਕਾ ਜਾਗਦਾ ਸੀ ਤੇ ਉਸਨੇ ਚੱਲ ਕੇ ਕੁਲਫੀ ਖਿਲਾਉਣ ਲਈ ਕਿਹਾ, ਪਰ ਕਹਾਣੀਕਾਰ ਨੇ ਦਬਕੇ ਨਾਲ ਬੱਚਾ ਚੁੱਪ ਕਰ ਦਿੱਤਾ। ਫਿਰ ਕਹਾਣੀਕਾਰ ਨੇ ਉਸ ਨੂੰ ਗੋਦ ਵਿੱਚ ਲੈ ਕੇ ਕਿਹਾ ਕਿ ਹੁਣ ਰਾਤ ਪੈ ਗਈ ਹੈ, ਕੁਲਫੀ ਖਾਣ ਕੱਲ੍ਹ ਚੱਲਾਂਗੇ। ਦੂਸਰੇ ਦਿਨ ਕਹਾਣੀਕਾਰ ਨੇ ਇੱਕ ਸਾਥੀ ਤੋਂ 3 ਰੁਪਏ ਉਧਾਰ ਲਏ।
ਜਦ ਉਹ ਦੁਪਹਿਰੇ ਘਰ ਪਹੁੰਚਿਆ ਤਾਂ ਕਾਕਾ ਸੁੱਤਾ ਪਿਆ ਸੀ ਅਤੇ ਘਰ ਵਾਲੀ ਨੇ ਘਰ ਦੀਆਂ ਲੋੜਾਂ ਲਈ ਕਹਾਣੀਕਾਰ ਤੋਂ ਤਿੰਨੇ ਰੁਪਏ ਲੈ ਲਏ। ਕਾਕੇ ਨੇ ਜਾਗਦਿਆਂ ਹੀ ਕੁਲਫੀ ਮੰਗੀ। ਕਹਾਣੀਕਾਰ ਨੇ ਸ਼ਾਮ ਨੂੰ ਕੁਲਫੀ ਖਵਾਉਣ ਦਾ ਵਾਅਦਾ ਕਰਕੇ ਛੁਟਕਾਰਾ ਪਾਇਆ। ਮਾਂ ਤੋਂ ਮਿਲਿਆ ਟਕਾ ਕਾਕੇ ਨੇ ਕਹਾਣੀਕਾਰ ਕੋਲ ਜਮ੍ਹਾਂ ਕਰਵਾ ਦਿੱਤਾ। ਸ਼ਾਮ ਨੂੰ ਕਹਾਣੀਕਾਰ ਖੇਡਣ ਦੇ ਬਹਾਨੇ ਘਰੋਂ ਚਲਾ ਗਿਆ ਤੇ ਕਾਫ਼ੀ ਰਾਤ ਗੁਜ਼ਰੀ 'ਤੇ ਆਇਆ। ਕਾਕਾ ਉਸਦੀ ਬਹੁਤ ਚਿਰ ਉਡੀਕ ਕਰਕੇ ਸੌਂ ਗਿਆ ਸੀ। ਅੱਧੀ ਰਾਤ ਵੇਲੇ ਸੁੱਤਾ ਕਾਕਾ "ਕੁਲਫੀ, ਕੁਲਫੀ" ਬੁੜਬੁੜਾਉਣ ਲੱਗਾ। ਕਹਾਣੀਕਾਰ ਬੇਹਚਲ ਹੋ ਉੱਠਿਆ। ਅਗਲੇ ਦਿਨ ਕਾਕੇ ਨੇ ਕੁਲਫੀ ਨਾ ਮੰਗੀ। ਦੁਪਹਿਰ ਵੇਲੇ ਰੋਟੀ ਖਾ ਕੇ ਕਹਾਣੀਕਾਰ ਸੌਂ ਗਿਆ। ਇੰਨੇ ਨੂੰ ਬਾਹਰ ਕੁਲਫੀ ਵਾਲੇ ਨੇ ਹੋਕਾ ਦਿੱਤਾ। ਕਾਕਾ ਇੱਕ ਬੱਤਖ ਨਾਲ ਖੇਡ ਰਿਹਾ ਸੀ। ਉਹ ਬੱਤਖ ਸੁੱਟ ਕੇ ਖੜ੍ਹਾ ਹੋ ਗਿਆ ਤੇ ਕਹਾਣੀਕਾਰ ਨੂੰ ਜਗਾਏ ਬਗੈਰ ਬਾਹਰ ਨੂੰ ਤੁਰ ਪਿਆ। ਕਹਾਣੀਕਾਰ ਵੀ ਉੱਠ ਕੇ ਉਸਦੇ ਮਗਰ ਬੂਹੇ ਓਹਲੇ ਜਾ ਖੜ੍ਹਾ ਹੋਇਆ। ਇਸ ਸਮੇਂ ਕਹਾਣੀਕਾਰ ਕੁਲਫੀ ਵਾਲਾ ਸ਼ਾਹ ਦੇ ਮੁੰਡੇ ਨੂੰ ਕੁਲਫੀ ਦੇਣ ਲੱਗਾ ਸੀ ਤੇ ਇਹ ਮੁੰਡਾ ਕਾਕੇ ਤੋਂ 3 ਸਾਲ ਵੱਡਾ ਸੀ ਤੇ ਤਕੜਾ ਵੀ ਸੀ। ਕਾਕਾ ਨੇੜੇ ਖੜ੍ਹਾ ਹੋ ਕੇ ਕੁਲਫੀ ਵੱਲ ਵੇਖ ਰਿਹਾ ਸੀ। ਜਿਉਂ ਹੀ ਕੁਲਫੀ ਵਾਲੇ ਨੇ ਸ਼ਾਹਾਂ ਦੇ ਮੁੰਡੇ ਦੇ ਹੱਥ 'ਤੇ ਕੁਲਫੀ ਦੀ ਪਲੇਟ ਰੱਖੀ, ਕਾਕਾ ਧੁੱਸ ਦੇ ਕੇ ਪੈ ਗਿਆ। ਸ਼ਾਹਾਂ ਦਾ ਮੁੰਡਾ ਨਾਲੀ ਵਿੱਚ ਡਿੱਗ ਪਿਆ ਤੇ ਕੁਲਫੀ ਖਿੱਲਰ ਗਈ। ਸ਼ਾਹਾਂ ਦਾ ਮੁੰਡਾ ਗੁੱਸਾ ਖਾ ਕੇ ਉੱਠਿਆ ਤੇ ਕਾਕੇ ਨੇ ਹੋਰ ਇੱਕ ਢੁੱਡ ਮਾਰ ਕੇ ਉਸ ਨੂੰ ਮੁੜ ਨਾਲੀ ਵਿੱਚ ਸੁੱਟ ਦਿੱਤਾ। ਕੁਲਫੀ ਵਾਲਾ ਕਾਕੇ ਨੂੰ ਚਪੇੜ ਮਾਰਨ ਲੱਗਾ ਹੀ ਸੀ, ਪਰ ਕਹਾਣੀਕਾਰ ਨੇ ਦੌੜ ਕੇ ਉਸ ਨੂੰ ਚੁੱਕ ਲਿਆ। ਸ਼ਾਹਣੀ ਕਹਾਣੀਕਾਰ ਦੇ ਘਰ ਉਲਾਂਭਾ ਲੈ ਕੇ ਆਈ। ਕਹਾਣੀਕਾਰ ਦੀ ਪਤਨੀ ਕਾਕੇ ਨੂੰ ਚਪੇੜ ਮਾਰਨ ਲੱਗੀ, ਪਰ ਕਹਾਣੀਕਾਰ ਨੇ ਕਿਹਾ, "ਕੁਝ ਵੰਡ ਸ਼ੁਦੈਣੇ, ਕਾਇਰ ਪਿਓ ਦੇ ਘਰ ਬਹਾਦਰ ਪੁੱਤਰ ਜੰਮਿਆ।" ਇਸ ਤਰ੍ਹਾਂ ਇਸ ਕਹਾਣੀ ਵਿੱਚ ਇਹ ਦਿਖਾਇਆ ਗਿਆ ਹੈ ਕਿ ਜਿਹੜਾ ਮੱਧਮ ਵਰਗ ਦਾ ਇਨਸਾਨ ਹੁੰਦਾ ਹੈ, ਉਹਦੀ ਆਮਦਨ ਘੱਟ ਹੋਣ ਕਰਕੇ ਖਰਚੇ ਜ਼ਿਆਦਾ ਹੁੰਦੇ ਹਨ, ਜਿਸ ਕਰਕੇ ਉਹ ਬਹੁਤ ਸਾਰੀਆਂ ਆਰਥਿਕ ਮੁਸ਼ਕਿਲਾਂ ਦਾ ਸਾਹਮਣਾ ਕਰਦਾ ਹੈ।
ਇਸ ਦੇ ਅੰਤ ਵਿੱਚ ਇਹ ਦਿਖਾਇਆ ਗਿਆ ਹੈ ਕਿ ਜਿਵੇਂ ਕਾਕਾ ਸ਼ਾਹਾਂ ਦੇ ਮੁੰਡੇ ਤੋਂ ਕੁਲਫੀ ਖੋਹਣ ਲਈ ਲੜਦਾ ਹੈ, ਇੱਕ ਮੱਧਮ ਵਰਗ ਦੇ ਇਨਸਾਨ ਨੂੰ ਆਪਣੇ ਹੱਕਾਂ ਦੇ ਲਈ ਇਸੇ ਤਰ੍ਹਾਂ ਲੜਨਾ ਪਵੇਗਾ, ਤਾਂ ਹੀ ਉਸਨੂੰ ਆਪਣੇ ਹੱਕ ਪ੍ਰਾਪਤ ਹੋਣਗੇ ਅਤੇ ਉਹ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਸਕੇਗਾ। ਜਿਵੇਂ ਕਿ ਇਸ ਵਿੱਚ ਇੱਕ ਵਿਅਕਤੀ ਆਪਣੇ ਮਾਲਕ ਤੋਂ ਨੌਕਰੀ ਖੋਹਣ ਦੇ ਡਰ ਵਿੱਚ ਤਨਖਾਹ ਨਾ ਵਧਾਉਣ ਦੀ ਗੱਲ ਨਹੀਂ ਕਰਦਾ, ਪਰੰਤੂ ਉਸਦਾ ਪੁੱਤਰ ਕੁਲਫੀ ਦੇ ਲਈ ਸ਼ਾਹਾਂ ਦੇ ਮੁੰਡੇ ਨਾਲ ਟਕਰਾ ਜਾਂਦਾ ਹੈ। ਇਸੇ ਤਰ੍ਹਾਂ ਵਿਅਕਤੀ ਨੂੰ ਆਪਣਾ ਇੱਕ ਮੱਧਮ ਵਰਗ ਦੇ ਵਿਅਕਤੀ ਨੂੰ ਵੀ ਉਸੇ ਤਰ੍ਹਾਂ ਹੀ ਸਮਾਜ ਦਾ ਡਟ ਕੇ ਮੁਕਾਬਲਾ ਕਰਨਾ ਪਵੇਗਾ, ਤਾਂ ਹੀ ਉਹ ਆਪਣੇ ਹੱਕਾਂ ਦੀ ਪ੍ਰਾਪਤੀ ਕਰ ਸਕੇਗਾ। ਧੰਨਵਾਦ।